ਸਾਡਾ ਕੰਮ ਇੱਕ ਨੰਬਰ ਤੇ ਹੋਣਾ ਚਾਹੀਦਾ ਵਾ। ਅੱਜ ਹੀ ਭਰਵਾ ਗਿਆ ਹਾਂ ਕਿਉਂ ਕੱਲ ਕਿੱਧਰ ਨੂੰ ਬਾਕੀ ਬੁੜੀਆਂ ਕੋਈ?
ਉਹਦੇ ਉਹਦੇ ਵਿੱਚ ਹੀ ਸਾਰੀਆਂ।
ਫਿਰ ਬਾਕੀ ਨੇ।
ਆ ਵੀ ਤੇ ਪਹਿਲਾਂ ਹੀ ਸੈਨਿਕ ਲੱਗੇ।
ਉਹ ਤੇ ਹੈ ਨਹੀਂ ਬਾਬਾ ਤਰੌਂਕੀ ਓਏ, ਹੈ ਨਹੀਂ ਤੇ ਪੀਪੀਆਂ।
ਆਹ ਤੇ ਬੋਤਲਾਂ ਕੱਢ ਕੇ ਦੇ ਦਿੱਤੀਆਂ।
ਬੋਤਲ ਦਾ ਟਾਈਮ ਲੱਗਦਾ ਕੱਢਣ ਪਾਉਣ ਨੂੰ।
ਕੇ ਜਾਵਾਂਗੇ। ਚਲਾਏ ਦੂਜੇ।
ਸਾਈਡ ਤੇ ਮਾਰਾਂਗੇ। ਇਹ ਆ ਚੀਜ਼ ਥੱਲੇ ਆ ਜਾਣੇਗੀ।
ਘਰੇ ਕਹਦੇ ਕੋਈ ਰੰਗ ਕਰਨ ਨੂੰ ਕੋਈ ਨਹੀਂ ਕਰਦਾ ਇਹਨਾਂ।
ਆ ਦੇ ਰੋਂਗੇ ਇੱਕ ਹੋਰ ਓਏ।
ਆ ਚੱਕੀ ਚੱਕੀ ਫੜੇ।
ਅਮਰੀਸ਼ਪੁਰੀ ਦੀ ਟੈਂਟ ਜੀ ਲੱਗਦੀ ਆ ਓਏ।
ਹਾਂ।
ਪਾਲੀ ਰੰਗ ਮੇਰਾ ਵੀ ਕਰਿਆ ਦੇ। ਸੋਹਣੇ ਦੇ ਮਾਂ ਕਿੰਨੇ ਲੱਗਦੇ ਨੇ
ਰੰਗ ਜੇ।
ਕੋਕ ਪੀ ਲੈ। ਕੋਕ ਵੀ ਪੀ ਲਈ। ਉਹਨਾਂ ਨੂੰ ਬੁਲਾ ਲਾ।
ਟੱਕਣ ਸਾਹਿਬ ਇਹਦਾ।
ਅੰਦਰ ਕਿਹੜਾ ਗਾਜੀ ਗੱਲਾ ਤੂੰ ਫਿਰ ਕੇ ਤੋਦੀ ਆ
ਹਾਂ।
ਕੀ ਹੋ ਗਿਆ?
ਵਾਲਾ ਚਿੱਟਾ ਚੁੱਟਾ ਲਾ ਰਿਹਾ।
ਚੱਲ ਪਰ ਵੀਰ ਗੱਡੀ ਲੈ ਜਿਹੜਾ।
ਹਾਂ,
ਗੱਡੀ ਵਾਲਾ, ਗੱਡੀ ਵਾਲਾ ਫੌਜੀ ਹੈ।
ਮੈਂ ਦੇ ਦੂੰ ਸਾਈ ਨੂੰ ਤਾਂ ਜੀ ਦਾ ਹੋਰ ਇੱਕ ਹੋਰ ਆਪਾਂ।
ਭਰੀ ਆ ਗਈ।
ਆ ਗਿਆ ਪ੍ਰਾਹੁਣਾ, ਇਹਦੇ ਖਤਰਾ ਲਿਆਂਦੀ ਹੈ। ਇਹ ਕਿਹੜਾ ਊਂ ਆਉਂਦਾ ਹੈ?
ਇਹ ਵੀ ਦੇ ਵਿੱਚ ਲੈਣਾ ਆਪਣੇ ਚ।
ਹਾਂ ਹਾਂ।
ਬਲੌਗਰ ਸ਼ਹਿਰ ਚ।
ਹਾਂ ਹਾਂ।
ਤੇ ਉਹ ਚੱਕ ਜਾ ਦੀ ਹਣਾ। ਹਾਂ।
ਵੈਸੇ ਤਾਂ ਸੁਣਿਆ ਮੈਂ ਤੇਰੀ ਪਹੁੰਚ ਖੁਦਾ ਤੱਕ ਹੈ।
ਵੈਸੇ ਤਾਂ ਸੁਣਿਆ ਮੈਂ ਤੇਰੀ ਪਹੁੰਚ ਖੁਦਾ ਤੱਕ ਹੈ, ਵੈਸੇ ਤਾਂ ਸੁਣਿਆ ਮੈਂ ਤੇਰੀ ਪਹੁੰਚ ਖੁਦਾ ਤੱਕ ਹੈ। ਕਦੇ ਮੁਸ਼ਕਿਲ ਪੈ ਜਾਵੇ ਬੰਦੇ ਨੂੰ ਪਰਖ ਲਵੀਂ, ਕਦੇ ਮੁਸ਼ਕਿਲ ਪੈ ਜਾਵੇ ਬੰਦੇ ਨੂੰ ਪਰਖ ਲਵੀਂ, ਦਿਲ ਦੌਲਤ ਹੈ ਤੇਰੀ।